ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਨਾਵਲ ਦੇ ਭਾਗ ਉੱਨੀਵੇਂ ਬਾਰੇ। ਸੋ ਭਾਗ ਅਠਾਰਾਂ ਵਿੱਚ ਤੁਸੀਂ ਵੇਖਿਆ ਵੀ ਛਿੰਨੇ ਹੋਰੀ ਨੇ ਆਪਣੇ ਇੱਕ ਸਾਥੀ ਦੇ ਘਰ ਆਏ ਹੋਏ ਨੇ ਤੇ ਹੁਣ ਰੋਟੀ ਰੋਟੀ ਖਾ ਕੇ ਸੌਣ ਦੀਆਂ ਤਿਆਰੀਆਂ ਵਿੱਚ ਨੇ ਉਹ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਉਧਰ ਦੂਜੇ ਪਾਸੇ ਕੁਲਜੀਤ ਦੇ ਘਰ ਕੋਲ ਰਹਿੰਦੇ ਕਾਮਰੇਡ ਦੇ ਖਬਰੀ ਨੇ ਸੂਹ ਮਿਲਣ ਸਾਰ ਕਾਮਰੇਡ ਦੇ ਫਾਰਮ ਹਾਊਸ ਵੱਲ ਨੂੰ ਦੌੜ ਲਗਾ ਦਿੱਤੀ। ਸਰਦਾਰਾ, ਸਰਦਾਰ ਸਾਹਿਬ, ਕਾਮਰੇਡ ਦਾ ਖਬਰੀ ਧੂਤਾ ਸਾਹੋ ਸਾਹ ਹੋਇਆ ਫਾਰਮ ਹਾਊਸ ਦੇ ਗੇਟ ਧੌਲ ਵਿਹੜੇ ਵਿੱਚ ਧੁੱਸ ਦੇਣੇ ਵੜ ਗਿਆ ਆ ਕੇ। ਅੱਗੇ ਜਾਂਦੇ ਨੂੰ ਵਿਹੜੇ ਵਿੱਚ ਕਿਨੂਆਂ ਦੇ ਬੂਟੇ ਕੋਲ ਮਖਮਲੀ ਘਾਹ ਤੇ ਕੁਰਸੀ ਡਾਹੀ ਬੈਠਾ ਕਾਮਰੇਡ ਪੈਗ ਪਾਈ ਬੈਠਾ ਸੀ। ਕਾਮਰੇਡ ਦੇ ਅਲਸੇਸ਼ਨ ਕੁੱਤੇ ਦਰਵਾਜ਼ਾ ਖੁੱਲ੍ਹਦੇ ਸਾਰ ਧੂਤੇ ਨੂੰ ਅਲੀ ਅਲੀ ਕਰਕੇ ਪੈ ਗਏ। ਉਹ ਸਰਦਾਰਾ, ਇਹਨਾਂ ਨੂੰ ਬੰਨ੍ਹ, ਹੋਰ ਨਾ ਗਰੀਬ ਦੀ ਕਿਤੇ ਧੋਤੀ ਪਾੜ ਸੁੱਟਣ। ਧੂਤੇ ਨੇ ਵਿਹੜੇ ਵੜਦਿਆਂ ਵੱਡੀ ਸਾਰੀ ਲੇਰ ਮਾਰੀ। ਕਾਮਰੇਡ ਨੇ ਕੁੱਤਿਆਂ ਨੂੰ ਪੁਚਕਾਰ ਕੇ ਚੁੱਪ ਕਰਵਾਇਆ। ਕੁੱਤੇ ਮਾਲਕ ਦਾ ਹੁਕਮ ਮੰਨ ਕੇ ਪੂੰਛ ਹਿਲਾਉਣ ਲੱਗ ਪਏ। ਨਾ ਤੂੰ ਧੁੱਤਿਆ ਮਾੜਾ ਮੋਟਾ ਬੂਹਾ ਨਹੀਂ ਖੜਕਾ ਸਕਦਾ ਓਏ, ਸਿੱਧਾ ਹੀ ਤੁਰਿਆ ਆਉਣਾ, ਸੱਤੇ ਸਾਹ ਕਟੜੂ ਵਾਂਗੂ ਬਹਿ ਜਾ ਇੱਥੇ। ਕੀ ਖਬਰ ਹੈ? ਲੈ ਫੜ ਟੱਫ ਪਹਿਲਾਂ ਇਹ। ਸਾਲੇ ਦੀਆਂ ਲਾਲਾਂ ਵੇਖ ਕਿਵੇਂ ਡਿੱਗਣ ਡਈਆਂ ਨੇ ਦਾਰੂ ਵੇਖ ਕੇ। ਕਾਮਰੇਡ ਧੂਤੇ ਦੀ ਚੰਦਰੀ ਨੀਤ ਤੋਂ ਚੰਗੀ ਤਰ੍ਹਾਂ ਵਾਕਫ ਸੀਗਾ। ਉਸ ਨੇ ਮੋਟਾ ਪੈਗ ਖੱਦਰ ਦੇ ਗਲਾਸ ਵਿੱਚ ਪਾ ਕੇ ਧੂਤੇ ਨੂੰ ਫੜਾ ਦਿੱਤਾ। ਧੂਤਾ ਉਸ ਦੀ ਕੁਰਸੀ ਦੇ ਬਿਲਕੁਲ ਲਾਗੇ ਹੋ ਕੇ ਬੈਠ ਗਿਆ। ਸਰਦਾਰ, ਉਹ ਆਈ ਕੁਲਜੀਤ ਦੇ ਘਰ ਨੇ ਅੱਜ। ਪੰਜ ਸੱਤ ਜਾਣੇ ਹੈਗੇ ਨੇ, ਸੱਤਾ ਵੀ ਲੱਗਿਆ ਮੈਨੂੰ ਉਹਨਾਂ ਵਿੱਚ, ਛਿੰਨਿਆਂ ਵਾਲਾ। ਧੂਤੇ ਨੇ ਇੱਕੋ ਸਰਾਕੇ ਸਾਰਾ ਗਲਾਸ ਚੜਾ ਕੇ ਮੁੱਛਾਂ ਸਾਫ਼ ਕੀਤੀਆਂ। ਉਹ ਚੰਗੀ ਤਰ੍ਹਾਂ ਦੇਖੇ ਵੀ ਨੇ ਕਿ ਐਵੇਂ ਨਸ਼ੇ ਦੀ ਵਾਧ ਘਾਟ ਵਿੱਚ ਹੀ ਬੋਲੀ ਜਾਣਾ, ਨਾਲੇ ਤੂੰ ਕਿਵੇਂ ਜਾਣਦਾ ਸੱਤੇ ਨੂੰ? ਭਾਵੇਂ ਕਿ ਕਾਮਰੇਡ ਨੂੰ ਯਕੀਨ ਸੀ ਵੀ ਧੂਤਾ ਕਦੇ ਗਲਤ ਖਬਰ ਨਹੀਂ ਸੀ ਦਿੰਦਾ, ਪਰ ਫਿਰ ਵੀ ਉਹ ਪੱਕੇ ਪੈਰੀਂ ਹੀ ਕੁਝ ਕਰਨਾ ਚਾਹੁੰਦਾ ਸੀ। ਆਹੋ ਮੈਂ ਜਾਣਦਾ ਵਾਂ, ਮੈਂ ਤੇ ਦੇਖਿਆ ਸੀ ਕਈ ਵਾਰ ਉਹਨੂੰ ਕਥਾ ਕਰਦਿਆਂ ਨੂੰ। ਥੋਡੀ ਤੇ ਖੋਦੀ ਜਿਹੀ ਦਾੜ੍ਹੀ ਆ ਉਹਦੇ। ਧੂਤੇ ਨੇ ਛੀਨੇ ਦਾ ਹੁਲੀਆ ਬਿਆਨ ਕੀਤਾ। ਚੰਗਾ ਫਿਰ ਲੈ ਆ ਫੜ ਅੱਧੀ ਬੋਤਲ, ਡੱਫ ਕੇ ਇੱਥੇ ਨੀਰੇ ਵਾਲੇ ਅੰਦਰ ਹੀ ਸੌਂ ਜਾ ਭਈਏ ਕੋਲ, ਬਹੁਤਾ ਬਕਵਾਸ ਕਰਨ ਦੀ ਕੋਈ ਲੋੜ ਨਹੀਂ ਹੈਗੀ। ਓਏ ਬਹਾਦਰ, ਆਹ ਧੂਤੇ ਨੂੰ ਵੀ ਇੱਕ ਕੌਲੀ ਵਿੱਚ ਮਾਲ ਪੱਤਾ ਪਾ ਕੇ ਤੇ ਪੰਜ ਸੱਤ ਰੋਟੀਆਂ ਮੱਠੀਆਂ ਹੀ ਫੜਾ ਦਿਓ। ਕਾਮਰੇਡ ਨੇ ਟੇਬਲ ਤੇ ਪਈ ਬੋਤਲ ਧੂਤੇ ਨੂੰ ਫੜਾਉਂਦਿਆਂ ਰਸੋਈਏ ਨੇਪਾਲੀ ਨੂੰ ਆਵਾਜ਼ ਮਾਰ ਦਿੱਤੀ। ਰਸੋਈਏ ਨੇ ਚੀਨੀ ਦੀ ਕੌਲੀ ਵਿੱਚ ਮੀਟ ਪਾ ਕੇ ਸੱਤ ਅੱਠ ਰੋਟੀਆਂ ਇਕੱਠੀਆਂ ਹੀ ਧੂਤੇ ਦੇ ਹੱਥ ਤੇ ਧਰ ਦਿੱਤੀਆਂ। ਧੂਤਾ ਬੈਠਾ ਬੈਠਾ ਬੋਤਲ ਮੂੰਹ ਨੂੰ ਲਾ ਕੇ ਇੱਕੋ ਸਾਹ ਸਾਰੀ ਨਿਬੇੜ ਗਿਆ। ਸਰਦਾਰਾ, ਮੀਟ ਕਾਹਦਾ ਇਹ? ਲਾਲ ਪਰੀ ਨੇ ਧੂਤੇ ਦੇ ਅੰਦਰ ਪਹੁੰਚਦਿਆਂ ਜਲਵਾ ਦਿਖਾਇਆ। ਬੱਕਰੇ ਦਾ, ਹੋਰ ਤੇਰੀ ਮਾਂ ਦਾ ਇਹ? ਉਹ ਮਾਰੂੰਗਾ ਸਾਲੇ ਦੇ ਖੌਂਸੜੇ, ਟਿੱਕੇ ਰੋਟੀ ਨਹੀਂ ਖਾ ਹੁੰਦੀ, ਸਾਲਾ ਝਗੜੀ ਜਾਤ। ਕਾਮਰੇਡ ਵਿਚਲਾ ਜੱਟਵਾਦ ਸਿਖਰ ਤੇ ਪਹੁੰਚਿਆ ਹੋਇਆ ਸੀ। ਸਰਦਾਰ ਦੀ ਜੈ, ਵੱਡੇ ਸਰਦਾਰਾਂ ਦੀ ਜੈ, ਜਿਵੇਂ ਮਰਜ਼ੀ ਕਹੋ ਅਸੀਂ ਮਾਲਕੋ ਤੁਹਾਡੇ ਤਾਬਿਆਦਾਰ ਜੇ। ਧੂਤਾ ਰੋਟੀ ਪਾਣੀ ਨਿਬੇੜ ਕੇ ਭਈਏ ਕੋਲ ਹੀ ਲਮਲੇਟ ਹੋ ਗਿਆ। ਕਾਮਰੇਡ ਨੇ ਨੌਕਰ ਨੂੰ ਆਖ ਕੇ ਪੀਟਰ ਸਕੌਚ ਦਾ ਅਧੀਆ ਹੋਰ ਮੰਗਵਾ ਲਿਆ। ਹੈਲੋ ਸਰਦਾਰ ਸਾਹਿਬ, ਮੈਂ ਕਾਮਰੇਡ ਬੋਲ ਰਿਹਾ ਚੂਹੜਪੁਰੀਆ। ਉਹ ਆਏ ਨੇ ਜੀ, ਛਿੰਨਾ ਵੀ ਨਾਲ ਹੀ ਆ ਉਹਨਾਂ ਦੇ। ਹੈਲੋ, ਕਿਵੇਂ ਕਰਨਾ ਜੀ ਫੇਰ? ਸਵੇਰੇ ਆਉਂਗੇ? ਜਿਵੇਂ ਸ਼ਾਹ ਬਹਾਦਰ ਦੀ ਮਰਜ਼ੀ। ਕਾਮਰੇਡ ਨੇ ਸੰਧੂ ਨੂੰ ਫੋਨ ਕੀਤਾ, ਪਰ ਸੰਧੂ ਨੂੰ ਰਾਤ ਨੂੰ ਰੇਡ ਕਰਨਾ ਖਤਰੇ ਤੋਂ ਖਾਲੀ ਨਾ ਜਾਪਿਆ ਤੇ ਉਸਨੇ ਵੱਡੇ ਤੜਕੇ ਰੇਡ ਕਰਨ ਲਈ ਆਖ ਦਿੱਤਾ ਉਹਨੂੰ। ਕਾਮਰੇਡ ਨੇ ਥੜਾ ਕਰਦਾ ਫੋਨ ਦਾ ਰਿਸੀਵਰ ਥੱਲੇ ਰੱਖ ਦਿੱਤਾ। ਦੇਣੇ ਡਰਪੋਕ ਸਵੇਰੇ ਆਉਣਗੇ ਇਹ, ਸਵੇਰੇ ਤੱਕ ਉਹਨਾਂ ਤੇਰੀ ਕੁੜੀ ਨਾਲ ਲੰਦ ਲੈਣੇ ਨੇ। ਕਾਮਰੇਡ ਨੇ ਮੋਟੀ ਗਾਲ ਕੱਢੀ ਤੇ ਇੱਕ ਪੈਗ ਹੋਰ ਲਗਾ ਕੇ ਸੌਂ ਗਿਆ ਉਹ।
ਦੂਜੇ ਦਿਨ ਸਵੇਰੇ ਪੌ ਫੁੱਟਦੀ ਨਾਲ ਹੀ ਪਿੰਡ ਨੂੰ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲੇ ਦੀ ਪੁਲਿਸ ਨੇ ਘੇਰਾ ਪਾ ਲਿਆ। ਸਾਰੇ ਪਿੰਡ ਦੇ ਲੋਕ ਸਕੂਲ ਵਿੱਚ ਇਕੱਠੇ ਕਰ ਲਏ ਗਏ। ਖਾੜਕੂ ਟੋਲੀ ਨਿੱਕੇ ਦੇ ਘਰੋਂ ਨਿਕਲ ਕੇ ਨਿਆਈਂ ਵਾਲੀ ਹੋ ਤੁਰੀ। ਸਤਨਾਮ ਸਿੰਘ ਛਿੰਨਾ ਤੇ ਸਾਥੀਓ, ਤੁਹਾਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਗਿਆ ਹੈ। ਤੁਹਾਨੂੰ ਜਾਨ ਬਖਸ਼ੀ ਦਾ ਮੌਕਾ ਦਿੱਤਾ ਜਾ ਸਕਦਾ ਹੈ ਤੇ ਆਪਣੇ ਹਥਿਆਰ ਸੁੱਟ ਕੇ ਆਤਮ ਸਮਰਪਣ ਕਰ ਦੇਵੋ। ਪਿੰਡ ਦੇ ਗੁਰਦੁਆਰਾ ਸਾਹਿਬ ਦਾ ਸਪੀਕਰ ਵਾਰ-ਵਾਰ ਦਹਾੜ ਰਿਹਾ ਸੀ, ਆਤਮ ਸਮਰਪਣ? ਛਿੰਨੇ ਮੂੰਹ ਉੱਧਰ ਕਰਕੇ ਧੁੰਦਲ ਵਿੱਚ ਥੁੱਕਿਆ। ਉਹ ਪੇਸ਼ ਹੋਣ ਨਾਲੋਂ ਮਰਨਾ ਠੀਕ ਸਮਝਦਾ ਸੀ। ਸੱਜਣੋ, ਲੱਗਦਾ ਸ਼ਹਾਦਤ ਦਾ ਸਮਾਂ ਨੇੜੇ ਆ ਚੁੱਕਾ ਹੈ। ਗੁਰੂ ਗੋਬਿੰਦ ਸਿੰਘ ਦੇ ਸੂਰਬੀਰ ਪੁੱਤਰੋਂ ਅੱਜ ਇਹ ਵੀ ਕੀ ਜਾਣਨ ਕਿ ਖਾਲਸੇ ਨੂੰ ਹੱਥ ਪਾਇਆ। ਕੀੜੀ ਦਾ ਭੌਣ ਦਿਖਾ ਦਿਓ ਸਰਕਾਰੀ ਕੁੱਤਿਆਂ ਨੂੰ। ਛੀਨੇ ਨੇ ਸਾਥੀ ਸਿੰਘਾਂ ਵਿੱਚ ਜੋਸ਼ ਭਰਿਆ। ਨਹੀਂ ਭਾਈ ਸਾਹਿਬ, ਤੁਸੀਂ ਨਿਕਲੋ, ਮੈਂ ਇੱਥੇ ਰਹਾਂਗਾ। ਕੁਲਜੀਤ ਅੜ ਗਿਆ, ਬਾਕੀ ਸਿੰਘਾਂ ਦੇ ਵੀ ਇਹੀ ਰਾਏ ਸੀ। ਸੋ ਪਹਿਲਾ ਘੇਰਾ ਤੋੜ ਕਾਰਵਾਈ ਕਰਨ ਦਾ ਫੈਸਲਾ ਹੋ ਗਿਆ। ਇੱਕ ਵੱਟ ਦਾ ਢਾਸਣਾ ਲਗਾ ਕੇ ਕੁਲਜੀਤ ਨੇ ਜੀਪੀਐਮ ਦਾ ਮੂੰਹ ਖੋਲ੍ਹ ਦਿੱਤਾ। ਮਸ਼ੀਨ ਗਨ ਨੇ ਚੜ੍ਹਦੇ ਸੂਰਜ ਦੀ ਮੱਧਮ ਲੋਅ ਵਿੱਚ ਦਗਦੇ ਕੋਲਿਆਂ ਵਰਗੇ ਚੰਗਿਆੜੇ ਹਵਾ ਵਿੱਚ ਛੱਡੇ। ਅਰੇ ਮਾਰ ਡਾਲਾ ਰੇ ਸਰਦਾਰ ਲੋਗੋਂ ਨੇ, ਭਾਗੋ, ਲੰਬੀ ਦੂਰੀ ਕੀ ਗੰਨ ਹੈ। ਭਾਨੂ ਪ੍ਰਤਾਪ ਡੀਆਈਜੀ ਦੀ ਅਗਵਾਈ ਵਿੱਚ ਅੱਗੇ ਵਧ ਰਿਹਾ ਸੀ। ਬੀਐਸਐਫ ਦੇ ਬਿਹਾਰੀਆਂ ਦਾ ਟੋਲਾ ਪੱਤੇ ਤੋੜ ਹੋ ਗਿਆ। ਉਹ ਤੁਹਾਡੀ ਮਾਂ ਦੀ, ਕਿੱਧਰ ਭੱਜੇ ਜਾਂਦੇ ਹੋ ਸਾਲੀ ਚਵਲ ਖਾਣੀ ਜਾਤ? ਸੰਧੂ ਨੇ ਭੱਜੀ ਜਾ ਰਹੀ ਫੋਰਸ ਨੂੰ ਗਾਲ ਦੁੱਪੜ ਕਰਕੇ ਰੋਕਿਆ। ਸਰਦਾਰ ਸਾਹਿਬ, ਬੁਲਟ ਪ੍ਰੂਫ ਟਰੈਕਟਰ ਮੰਗਵਾਓ, ਨਹੀਂ ਇਹਨਾਂ ਨੇ ਤਾਂ ਇੱਥੇ ਹੀ ਢੇੜੂ ਬਣਾ ਦੇਣਾ। ਡੀਐਸਪੀ ਖੁਸ਼ੀ ਰਾਮ ਨੂੰ ਬੱਬਰਾਂ ਵੱਲੋਂ ਢੇੜੂ ਵਿੱਚ ਅੱਡੀਆਂ ਨੂੰ ਲਗਵਾਇਆ ਥੁੱਕ ਯਾਦ ਆ ਗਿਆ। ਭਾਊ, ਖੱਬੇ ਪਾਸੋਂ ਨਿਕਲੋ ਕਾਮਰੇਡ ਦੀ ਨਿਆਈ ਵੱਲੀ, ਮੈਂ ਕਰਾਸ ਫਾਇਰ ਦਿੰਨਾ। ਕੁਲਜੀਤ ਨੇ ਨਿਆਈ ਵਾਲਾ ਪਾਸਾ ਕਮਜ਼ੋਰ ਦੇਖ ਕੇ ਰਾਏ ਦਿੱਤੀ ਉਹਨਾਂ ਨੂੰ। ਸਾਰਾ ਟੋਲਾ ਨਿਆਈ ਵਾਲੇ ਪਾਸੇ ਨੂੰ ਹੋ ਤੁਰਿਆ। ਗੋਲੀਆਂ ਦੀ ਪਟਾਕ ਪਟਾਕ ਕਾੜ ਕਾੜ ਨੇ ਅਸਮਾਨ ਵਿੱਚ ਚੀਰ ਪੈਣ ਵਾਲੇ ਕੀਤੇ ਹੋਏ ਸਨ। ਉਹ ਰੋਕਿਓ ਨਾ ਆਪਦਿਆਂ ਨੂੰ, ਖੱਬੇ ਪਾਸੇ ਨੂੰ ਮਾਰੋ, ਸੰਧੂ ਚੀਕ ਰਿਹਾ ਸੀ, ਪਰ ਪੁਲਿਸ ਮੁਲਾਜ਼ਮਾਂ ਨੂੰ ਭੁੱਲਰੀ ਹੋਏ ਸੰਘੇ ਦੇ ਮੁਕਾਬਲੇ ਵਿੱਚ ਹੱਥ ਲੱਗਣ ਕਰਕੇ ਅੱਗੇ ਵਧਣ ਤੋਂ ਗੁਰੇਜ਼ ਕਰ ਰਹੇ ਸਨ ਉਹ। ਸਿੰਘ ਕਾਮਰੇਡ ਦੇ ਫਾਰਮ ਹਾਊਸ ਦੇ ਪਿਛਵਾੜੇ ਪਹੁੰਚ ਗਏ। ਇੱਧਰ ਕਾਮਰੇਡ ਵੀ ਆਪਣੇ ਪਾਲਤੂਆਂ ਨਾਲ ਸਿੰਘਾਂ ਨੂੰ ਵੇਖ ਰਿਹਾ ਸੀ। ਇਹ ਸਾਲੀ ਖੁਸਰਿਆਂ ਦੀ ਫੌਜ ਇਕੱਠੀ ਕੀਤੀ ਹੈ ਸਰਕਾਰ ਨੇ, ਡਰਨ ਕਿਵੇਂ ਡਏ ਨੇ, ਜਿਵੇਂ ਮੂੰਹ 'ਚ ਪਾਉਂਦੇ ਆ ਇਹਨਾਂ ਨੂੰ ਉਹ। ਕੋਠੇ ਤੇ ਖੜਾ ਕਾਮਰੇਡ ਤਰਨੋਂ ਮੱਛੀ ਹੋ ਰਿਹਾ ਸੀ। ਸਰਦਾਰਾ, ਪੈਗ ਬਣਾਵਾਂ? ਧੂਤੇ ਨੇ ਬਲਦੀ ਤੇ ਤੇਲ ਪਾਇਆ। ਆਹੋ, ਤੇਰੀ ਲੁਤਰੋ ਤਾਂ ਮੌਤ ਦੀ ਓ ਰਹਿੰਦੀ ਐ ਮੂਤ ਪੀਣ ਨੂੰ। ਓਏ ਬਹਾਦਰ, ਆ ਫੜਾਈ ਕੇਰਾਂ ਅੰਦਰੋਂ। ਕਾਮਰੇਡ ਨੇ ਧੂਤੇ ਅਤੇ ਨੇਪਾਲੀ ਨੌਕਰ ਨੂੰ ਇਕੱਠਿਆਂ ਸੰਬੋਧਨ ਕੀਤਾ। ਨੇਪਾਲੀ ਨੌਕਰ ਅਲਮਾਰੀ ਵਿੱਚੋਂ ਜਿੰਨ ਦੀ ਬੋਤਲ ਕੱਢ ਲਿਆਇਆ। ਸਾਹਬ, ਪਾਣੀ ਦੂ ਗਿਆ? ਬਹਾਦਰ ਨੇ ਪੁੱਛਗਿੱਛ ਕੀਤੀ। ਕਿਉਂ, ਟੱਟੀ ਵਾਲੇ ਹੱਥ ਧੋਣੇ ਆ? ਪਾਣੀ ਨੂੰ ਮਾਰ ਗੋਲੀ, ਅੱਗ ਲੱਗੀ ਤੋਂ ਮਸ਼ਕਾਂ ਦੇ ਭਾਅ ਪੁੱਛਦਾ। ਧੂਤੇ ਨੇ ਬੋਤਲ ਦਾ ਕਾਕ ਪੁੱਟ ਲਿਆ। ਜੂਸ ਵਾਲੇ ਵੱਡੇ ਗਲਾਸ ਵਿੱਚ ਕੰਗਣੀ ਤੱਕ ਦੂਸੀਆ ਰੰਗ ਦਾ ਪਾਣੀ ਤੈਰਨ ਲੱਗ ਪਿਆ। ਧੂਤੇ ਨੇ ਗਲਾਸ ਕਾਮਰੇਡ ਦੇ ਹੱਥ ਵਿੱਚ ਫੜਾਇਆ। ਜੈ ਭੈਰੋ ਦੀ ਸਰਦਾਰਾ, ਖਿੱਚ ਜਾ। ਧੂਤੇ ਨੇ ਬੋਤਲ ਨੂੰ ਮੂੰਹ ਲਗਾ ਲਿਆ। ਅੱਧੋ ਅੱਧ ਦਾਰੂ ਦੋਹਾਂ ਜਣਿਆਂ ਕੋਲ ਸੀਗੀ। ਕਾਮਰੇਡ ਨੇ ਇੱਕੋ ਸਾਹ ਸਾਰਾ ਗਲਾਸ ਅੰਦਰ ਸੁੱਟ ਧੁੜਤੜੀ ਲਈ। ਅੱਗ ਲਾਉਂਦੀ ਜਾਂਦੀ ਐ ਸਾਲੀ ਅੰਦਰ ਲੂਤਾ ਸਾਰਾ। ਓਏ ਬਹਾਦਰ, ਅੰਦਰੋਂ ਕੱਢ ਬੰਦੇ ਖਾਣੀ ਕੇਰਾਂ। ਕਾਮਰੇਡ ਦੀਆਂ ਅੱਖਾਂ ਵਿੱਚ ਲਾਲ ਡੋਰੇ ਤੈਰਨ ਲੱਗ ਪਏ ਹੁਣ। ਅੱਜ ਨਹੀਂ ਬਚ ਕੇ ਜਾਂਦੇ ਵੱਡੇ ਸਿੰਘ ਇਹ। ਕਾਮਰੇਡ ਦੇ ਕਦਮ ਅਤੇ ਸ਼ਬਦ ਲੜਖੜਾ ਰਹੇ ਸਨ। ਓਏ ਧੂਤਿਆ ਭੈਣ ਦਿਆ ਯਾਰਾ, ਰੌਂਦਾ ਫੜਾ ਪਟੇ ਚੋਂ ਕੱਢ ਕੇ, ਛੇ ਫੜਾਈ ਪੂਰੇ ਛੇ। ਕਾਮਰੇਡ ਨੇ ਕੰਬਦੇ ਹੱਥਾਂ ਨਾਲ ਗਨ ਲੋਡ ਕਰਕੇ ਦੂਰਬੀਨ ਸੈੱਟ ਕਰ ਲਈ। Springfield self loaded rifle ਕਾਮਰੇਡ ਦੇ ਜੋਸ਼ ਨੂੰ ਦੂਣਾ ਕਰ ਰਹੀ ਸੀ।
ਉਧਰ ਛੀਨਾ ਤੇ ਉਹਦੇ ਸਾਥੀ ਲੜਦੇ ਲੜਾਉਂਦੇ ਕਾਮਰੇਡ ਦੇ ਫਾਰਮ ਹਾਊਸ ਦੇ ਬਿਲਕੁਲ ਪਛਵਾੜੇ ਪਹੁੰਚ ਚੁੱਕੇ ਸਨ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਭਰਾਵੋ, ਸਾਡੀ ਟੱਕਰ ਸੈਂਟਰ ਨਾਲ ਬੈਠੇ ਬੇਪਰਵਾਦੀਆਂ ਨਾਲ ਹੈ, ਸਾਨੂੰ ਲੰਘਾ ਦਿਵੋ। ਛੀਨਾ ਸਿੱਖ ਕਮਾਂਡੋਜ਼ ਮੁੰਡਿਆਂ ਨੂੰ ਸੰਬੋਧਨ ਹੋਇਆ। ਲੰਘ ਜਾਣ ਦਿਓ ਓਏ ਮੁੰਡਿਓ, ਮਾਵਾਂ ਦੇ ਪੁੱਤ ਮਾਰ ਕੇ ਆਪ ਨਰਕਾਂ 'ਚ ਥਾਂ ਕਿਉਂ ਕਰਨਾ? ਇੱਕ ਅੰਮ੍ਰਿਤਧਾਰੀ ਏਐਸਆਈ ਦੇ ਕਮਾਂਡੋ ਮੁੰਡਿਆਂ ਨੂੰ ਪਾਸੇ ਹਟਣ ਨੂੰ ਕਿਹਾ। ਬਾਈ ਉਹ ਬਾਗ ਦੇ ਪਿੱਛੋਂ ਕੱਚਾ ਪੇਹਾ ਜਾਂਦਾ ਹੈ ਜਿਹੜਾ ਤੁਹਾਨੂੰ ਸਿੱਧਾ ਬਟਾਲੇ ਨੂੰ ਲੈ ਜਾਊ, ਉਧਰ ਨੂੰ ਹੋ ਤੁਰੋ। ਇੱਕ ਹੋਰ ਕਮਾਂਡੋ ਮੁੰਡੇ ਨੇ ਕਾਮਰੇਡ ਦੇ ਘਰ ਦੇ ਪਿੱਛੇ ਕਿੱਲੇ ਕੁ ਦੀ ਵੱਥ ਲੱਗੇ ਕਿੰਨੂਆਂ ਦੇ ਬਾਗ ਵੱਲ ਨੂੰ ਹੱਥ ਕਰ ਦਿੱਤਾ। ਐ ਇਹਨਾਂ ਨੇ ਲਾਂਘਾ ਕਿਵੇਂ ਦੇ ਦਿੱਤਾ ਆਪਣੀ ਭੈਣ ਦੇ ਤਗੜਿਆਂ ਨੂੰ? ਕਾਮਰੇਡ ਕੋਠੇ ਤੇ ਖੜਾ ਸਾਰਾ ਨਜ਼ਾਰਾ ਦੇਖ ਕੇ ਡੜਿਆ ਉੱਠਿਆ। ਇਸ ਤੋਂ ਪਹਿਲਾਂ ਕਿ ਛੀਨਾ ਤੇ ਉਹਦੇ ਸਾਥੀ ਕਿੰਨੂਆਂ ਦੇ ਬੂਟਿਆਂ ਦੇ ਓਹਲੇ ਹੁੰਦੇ, ਕਾਮਰੇਡ ਨੇ ਸ਼ਿਸ਼ਤ ਲੈ ਕੇ ਸਪਰਿੰਗਫੀਲਡ ਦਾ ਘੋੜਾ ਦੱਬ ਦਿੱਤਾ। ਗੋਲੀ ਛੀਨੇ ਦੇ ਸਾਥੀ ਇੱਕ ਅਲੂਏ ਮੁੰਡੇ ਦੀ ਕੰਡ ਵਿੱਚੋਂ ਵੜ ਕੇ ਛਾਤੀ ਰਾਹੀਂ ਪਾਰ ਹੋ ਗਈ। ਬਾਈ ਮੁੰਡੇ ਤੋਂ ਸ਼ਬਦ ਪੂਰੇ ਨਾ ਹੋ ਕੇ ਉਹ ਧਰਤੀ ਉੱਤੇ ਲੜਖੜਾਉਂਦਾ ਹੋਇਆ ਡਿੱਗ ਪਿਆ। ਛਿੰਦੇ ਮੇਰੇ ਵੀਰ, ਛੀਨਾ ਮੁੰਡੇ ਤੇ ਝੁਕਿਆ ਤੇ ਉਸਨੇ ਹੱਥ ਜੋੜ ਕੇ ਆਖਰੀ ਫਤਿਹ ਗਜਾ ਦਿੱਤੀ। ਖੜ ਤੇਰੀ ਕੁੜੀ ਦੀ ਦੁਸ਼ਟਾ, ਛੀਨਾ ਕਾਮਰੇਡ ਦੇ ਕੋਠੇ ਵੱਲ ਨੂੰ ਮੂੰਹ ਕਰਕੇ ਗਾਲ ਕੱਢੀ ਅਤੇ ਅਸਾਲਟ ਦਾ ਬਰਸਟ ਉਸ ਦੇ ਉੱਪਰ ਕੱਢ ਦਿੱਤਾ ਉਹਨੇ। ਬਾਬਾ ਤੁਸੀਂ ਨਿਕਲੋ, ਅਸੀਂ ਵੇਹਨੇ ਆਂ ਇਹਨੂੰ। ਸਿੱਖ ਕਮਾਂਡੋ ਨੇ ਐਸਐਲਆਰਾਂ ਦਾ ਫਾਇਰ ਕੋਠੇ ਵੱਲ ਨੂੰ ਕਰ ਦਿੱਤਾ। ਛੀਨਾ ਦੰਦ ਪੀਹ ਕੇ ਰਹਿ ਗਿਆ, ਪਰ ਉਸ ਸਮੇਂ ਉਸਨੇ ਉੱਥੋਂ ਨਿਕਲਣ ਵਿੱਚ ਹੀ ਭਲਾਈ ਸਮਝੀ। ਕਮਾਂਡੋ ਏਐਸਆਈ ਨੇ ਕਾਮਰੇਡ ਨੂੰ ਉਲਝਾਈ ਰੱਖਿਆ। ਉਧਰ ਭਾਨੂ ਪ੍ਰਤਾਪ ਸੰਧੂ ਤੇ ਖੁਸ਼ੀ ਲਾਲ ਦੀ ਚੌਂਕੜੀ ਨੇ ਕੁਲਜੀਤ ਦਾ ਸਿਰਹਾਣਾ ਮੱਲ ਲਿਆ। ਉਹ ਸ਼ਾਮ ਤੱਕ ਲੜਦਾ ਰਿਹਾ। ਜਦੋਂ ਅਸਲਾ ਖਤਮ ਹੋਣ ਕਰਕੇ ਉਸ ਦੀ ਜੀਪੀਐਮ ਜਵਾਬ ਦੇ ਗਈ ਤਾਂ ਉਸਨੇ ਜੇਬ ਵਿੱਚ ਹੱਥ ਮਾਰਿਆ ਤਾਂ ਕਿ ਸਾਈਨਾਈਡ ਖਾ ਸਕੇ, ਪਰ ਸਾਈਨਾਈਡ ਕੈਪਸੂਲ ਲੜਾਈ ਵਿੱਚ ਕਿਧਰੇ ਗੁੰਮ ਹੋ ਗਿਆ ਸੀ। ਸੋ ਉਸ ਨੂੰ ਸਖਤ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਕੁਲਜੀਤ ਦੀ ਲੱਤ ਤੇ ਖੱਬੀ ਬਾਂਹ ਵਿੱਚੋਂ ਖੂਨ ਦੇ ਪਰਨਾਲੇ ਚੱਲ ਰਹੇ ਸਨ। ਨਿਸਲ ਪਏ ਕੁਲਜੀਤ ਉੱਤੇ ਸੰਧੂ ਦੇ ਸਿਪਾਹੀ ਭੁੱਖੇ ਭੇੜੀਆਂ ਵਾਂਗ ਟੁੱਟ ਕੇ ਪੈ ਗਏ। ਐਸਐਲਆਰਾਂ ਦੇ ਅੱਗੇ ਲੰਘੀਆਂ ਸੰਘੀਨਾਂ ਨੇ ਮੁੰਡੇ ਦਾ ਰਹਿੰਦਾ ਖੂੰਹਦਾ ਖੂਨ ਵੀ ਨਿਚੋੜ ਦਿੱਤਾ। ਛਿੰਦੇ ਦੀ ਲਾਸ਼ ਵੀ ਕਾਮਰੇਡ ਦੇ ਖੇਤ ਵਿੱਚੋਂ ਚੁੱਕ ਲਈ ਗਈ। ਸੰਧੂ ਦੀ ਢਾਣੀ ਜ਼ਖਮੀ ਮੁੰਡੇ ਨੂੰ ਪਿੰਡ ਦੀ ਸੱਥ ਵਿਚਕਾਰ ਲੈ ਆਈ। ਉਹ ਮੁੰਡੇ ਦੀ ਮਾਰੂ ਹਾਲਤ ਦਿਖਾ ਕੇ ਲੋਕਾਂ ਵਿੱਚ ਦਹਿਸ਼ਤ ਪਾਉਣਾ ਚਾਹੁੰਦੇ ਸਨ। ਕਾਮਰੇਡ ਵੀ ਸੱਥ ਵਿੱਚ ਪਹੁੰਚ ਗਿਆ। ਉਸਨੇ ਸਿੱਖ ਏਐਸਆਈ ਵੱਲ ਇਸ਼ਾਰਾ ਕਰਕੇ ਖੇਤ ਵਿੱਚ ਹੋਈ ਸਾਰੀ ਘਟਨਾ ਸੰਧੂ ਮੂਹਰੇ ਬਿਆਨ ਕਰ ਦਿੱਤੀ। ਸੰਧੂ ਅੰਮ੍ਰਿਤਧਾਰੀ ਏਐਸਆਈ ਤੇ ਪਹਿਲਾਂ ਹੀ ਲੱਗਦਾ ਸੀਗਾ। ਉਸਨੇ ਝਟਪਟ ਸਰਦਾਰ ਦੀ ਪੇਟੀ ਲਾਹ ਲਈ ਤੇ ਉਸ ਨੂੰ ਹੱਥਕੜੀ ਮਾਰ ਲਈ। ਆਹ ਦੇਖ ਲਓ ਲੋਕੋ, ਜਿਹੜੇ ਖਾੜਕੂ ਬਣਨਗੇ ਉਹਨਾਂ ਦਾ ਆਹ ਹਸ਼ਰ ਕੀਤਾ ਜਾਵੇਗਾ। ਸੰਧੂ ਨੇ ਸਾਰੇ ਪਿੰਡ ਦੇ ਸਾਹਮਣੇ ਮੁੰਡੇ ਨੂੰ ਸੱਥ ਵਿਚਕਾਰ ਖੜੇ ਬਰੋਟੇ ਨਾਲ ਫੜ ਕੇ ਲਟਕਾ ਦਿੱਤਾ। ਕਿਉਂ ਬਈ ਭਿੰਡਰਾਂ ਵਾਲੇ ਦਾ ਟਾਈਗਰਾ ਕਿਵੇਂ ਐ? ਉਸਨੇ ਨੇੜੇ ਹੋ ਕੇ ਮੁੰਡੇ ਨੂੰ ਤਾਅਨਾ ਮਾਰਿਆ। ਟਾਈਗਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਹੈ। ਸੰਧੂ ਨੂੰ ਮੁੰਡੇ ਤੋਂ ਅਜਿਹਾ ਜਵਾਬ ਦੀ ਆਸ ਨਹੀਂ ਸੀਗੀ, ਉਹ ਚਿੜ ਗਿਆ। ਕੱਢੋ ਕੰਜਰ ਦੇ ਪਿਓ ਨੂੰ ਪੰਚਾਇਤ ਚੋਂ ਬਹਾਲ ਕੇ ਉਹਦੇ ਸਿਰ ਵਿੱਚ ਮਾਰੀਏ ਛਿੱਤਰ। ਸੰਧੂ ਨੇ ਪਿੰਡ ਵਾਸੀਆਂ ਦੇ ਇਕੱਠ ਨੂੰ ਸੰਬੋਧਨ ਕੀਤਾ। ਜਨਾਬ, ਉਹ ਤਾਂ ਕਿਤੇ ਵਾਂਢੇ ਗਿਆ ਹੋਇਆ, ਸਰਪੰਚ ਨੇ ਹੱਥ ਜੋੜੇ। ਇਸ ਕੁੱਤੇ ਦੀ ਮਾਂ ਨੂੰ ਲੈ ਕੇ ਆਓ। ਸੰਧੂ ਨੇ ਕੁੱਤਾ ਹੁਕਮ ਚਾੜਿਆ, ਪਰ ਜਦ ਤੱਕ ਕੁਲਜੀਤ ਦੀ ਮਾਂ ਨੂੰ ਸੱਥ ਵਿੱਚ ਲਿਆਂਦਾ ਗਿਆ, ਉਦੋਂ ਤੱਕ ਦਰਖਤ ਨਾਲ ਲਟਕਦਾ ਮੁੰਡਾ ਖੂਨ ਵਗਣ ਕਰਕੇ ਸਾਹ ਤੋੜ ਗਿਆ ਸੀ। ਹਾਏ ਵੇ ਪੁੱਤਾ, ਤੂੰ ਕਸਾਈਆਂ ਦੇ ਵੱਸ ਕਿਉਂ ਪਿਆ? ਮਾਂ ਦਾ ਹਿਰਦਾ ਕੂਕ ਉੱਠਿਆ। ਨਿੱਕੀ ਦੀਆਂ ਚਾਂਗਰਾਂ ਨੇ ਰੱਬ ਦੀ ਛਾਤੀ ਵਿੱਚ ਵੀ ਗਲੀਆਂ ਕੱਢ ਦਿੱਤੀਆਂ।
ਵੀੜ ਦੀ ਸੱਥ ਵਿੱਚ ਕਾਰੇ ਲਟਕਦੀ ਲਾਸ਼ ਨਾਲੋਂ ਉਸ ਨੂੰ ਤੋੜ ਕੇ ਖਿੱਚਿਆ ਗਿਆ। ਮੁੰਡੇ ਨੂੰ ਥੱਲੇ ਲਾਹ ਕੇ ਸੰਧੂ ਕਮਾਂਡੋ ਏਐਸਆਈ ਵੱਲ ਨੂੰ ਸਿੱਧਾ ਹੋਇਆ। ਤੂੰ ਭੈਣ ਜਾਵਿਆ ਗੱਦਾਰਾ, ਜਿੱਥੇ ਖਾਨਾ ਉੱਥੇ ਗੱਦਾਰੀ ਕਰਦਾ ਹੈ। ਉਸਨੇ ਸਿੱਖ ਏਐਸਆਈ ਨੂੰ ਬੈਂਤ ਨਾਲ ਝੰਬਣਾ ਸ਼ੁਰੂ ਕਰ ਦਿੱਤਾ। ਗੱਦਾਰੀ ਮੈਂ ਨਹੀਂ, ਤੁਸੀਂ ਕਰਦੇ ਹੋ ਕੌਮ ਨਾਲ, ਗੰਗੂਆਂ ਦੇ ਹੱਥ ਟੋਕੇ ਬਣ ਕੇ। ਸਿੱਖ ਏਐਸਆਈ ਦੇ ਬੋਲਾਂ ਨੇ ਹਿਰਦੇ ਦੀ ਸਾਰੀ ਭੜਾਸ ਸੰਧੂ ਦੇ ਮੂੰਹ ਤੇ ਚਪੇੜ ਵਾਂਗ ਜੜ ਦਿੱਤੀ। ਤੈਨੂੰ ਮੌਤ ਤੋਂ ਡਰ ਨਹੀਂ ਆਉਂਦਾ ਕੁੱਤੇ ਦਿਆ ਪੁੱਤਾ, ਲੱਗਦਾ ਤੈਨੂੰ ਵੀ ਇਹਨਾਂ ਨਾਲ ਹੀ ਤੋਰਨਾ ਪੈਣਾ ਭਣਵਈਏ ਨਾਲ। ਸੰਧੂ ਨੇ ਚਾਰ ਸੌ ਪਚਵੰਜਾ ਬੋਰ ਦਾ ਰਿਵਾਲਵਰ ਕੇਸ ਵਿੱਚੋਂ ਕੱਢ ਲਿਆ। ਸ਼ਰਾਬ ਉਹਦੀ ਜ਼ਬਾਨ ਅਤੇ ਦਿਮਾਗ ਵਿੱਚ ਖੌਰੂ ਪਾ ਰਹੀ ਸੀ। ਸਾਹ ਧੜਕ ਧੜਕ ਵੱਜ ਰਹੇ ਦਿਲ ਨੂੰ ਸਹਾਰਾ ਦੇਣ ਲਈ ਸਾਰੇ ਪੁਲਿਸ ਵਾਲਿਆਂ ਨੇ ਚੂਹੜਪੁਰ ਦਾ ਠੇਕਾ ਖਾਲੀ ਕਰ ਦਿੱਤਾ ਸੀ। ਮਰਨ ਤੋਂ ਡਰਦਾ ਕਿਹੜਾ ਖੰਜਰ ਹੈ? ਇੱਥੇ ਕਿਹਦੇ ਕਿੱਲੇ ਗੱਡੇ ਹੋਏ ਨੇ? ਤੁਰ ਤਾਂ ਇੱਕ ਦਿਨ ਸਾਰਿਆਂ ਨੇ ਜਾਣਾ ਹੈ, ਪਰ ਯਾਦ ਰੱਖੀਂ ਇਤਿਹਾਸ ਨੇ ਸਾਨੂੰ ਸ਼ਹੀਦ ਆਖਣਾ ਤੇ ਤੂੰ ਕੁੱਤੇ ਦੀ ਮੌਤ ਮਰਨਾ। ਏਐਸਆਈ ਨੇ ਆਪਣੀ ਕਮੀਜ਼ ਦੇ ਬਟਨ ਖੋਲ੍ਹ ਕੇ ਹਿੱਕ ਤੇ ਹੱਥ ਮਾਰਿਆ। ਸੰਧੂ ਨੇ ਕਚੀਚੀ ਵੱਟ ਕੇ ਘੋੜਾ ਦੱਬ ਦਿੱਤਾ। ਸਿੱਖ ਏਐਸਆਈ ਜਿੰਦਾਬਾਦ ਦਾ ਨਾਅਰਾ ਮਾਰ ਕੇ ਧਰਤੀ ਉੱਤੇ ਡਿੱਗ ਪਿਆ। ਸੰਧੂ ਸਾਰੇ ਪਿੰਡ ਨੂੰ ਗਾਲਾਂ ਕੱਢਦਾ ਹੋਇਆ ਤਿੰਨ ਲਾਸ਼ਾਂ ਚੁੱਕ ਕੇ ਚੂਹੜਪੁਰ ਵਿੱਚੋਂ ਰਵਾਨਾ ਹੋ ਗਿਆ। ਚੂਹੜਪੁਰ ਵਿੱਚ ਹੋਏ ਮੁਕਾਬਲੇ ਵਿੱਚੋਂ ਛੀਨੇ ਦਾ ਨਿਕਲ ਜਾਣਾ ਸੰਧੂ ਲਈ ਸਭ ਤੋਂ ਦੁਖਦਾਈ ਤੱਤ ਸੀ, ਪਰ ਫੇਰ ਵੀ ਦੋ ਖਾੜਕੂ ਮੁੰਡਿਆਂ ਨੂੰ ਮਾਰ ਲੈਣਾ ਉਸ ਨੂੰ ਬਹੁਤ ਵੱਡੀ ਬਹਾਦਰੀ ਜਾਪ ਰਿਹਾ ਸੀ। ਕਾਮਰੇਡ ਦੀ ਯਾਰੀ ਸੰਧੂ ਨੂੰ ਚੋਰਾਂ ਨਾਲ ਰਲੀ ਕੁੱਤੀ ਵਾਂਗ ਬਹੁਤ ਰਾਸ ਆਈ ਸੀ। ਸਿੱਖ ਏਐਸਆਈ ਨੂੰ ਉਸਨੇ ਖਾੜਕੂਆਂ ਦੀ ਗੋਲੀ ਨਾਲ ਮਰਿਆ ਦਿਖਾ ਦਿੱਤਾ ਸੀ। ਕਾਮਰੇਡ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ। ਤਿੜੇ ਹੋਏ ਕਾਮਰੇਡ ਨੇ ਮਾਰੇ ਗਏ ਮੁੰਡਿਆਂ ਦੀ ਹਿੱਕ ਤੇ ਲੱਤ ਰੱਖ ਕੇ ਫੋਟੋਆਂ ਖਿਚਵਾਈਆਂ। ਪੁਲਿਸ ਵੱਲੋਂ ਕਾਮਰੇਡ ਨੂੰ ਹਵਾ ਦੇ ਕੇ ਦੂਹਰਾ ਪੱਤਾ ਖੇਡਿਆ ਜਾ ਰਿਹਾ ਸੀ। ਇੱਕ ਪਾਸੇ ਪੁਲਿਸ ਲੋਕਾਂ ਨੂੰ ਖਾੜਕੂਆਂ ਵਿਰੁੱਧ ਖੜ੍ਹਾ ਕਰਨਾ ਚਾਹੁੰਦੀ ਸੀ, ਦੂਜੇ ਪਾਸੇ ਸਿੱਖਾਂ ਅਤੇ ਨਕਸਲੀ ਧਿਰਾਂ ਨੂੰ ਇੱਕ ਦੂਜੇ ਦੇ ਵਿਰੋਧ ਵਿੱਚ ਵਰਤਣਾ ਚਾਹੁੰਦੀ ਸੀ। ਉਹ ਆਪਣੇ ਇਸ ਮਿਸ਼ਨ ਵਿੱਚ ਉਹ ਕਿਸੇ ਹੱਦ ਤੱਕ ਕਾਮਯਾਬ ਵੀ ਰਹੀ, ਕਿਉਂਕਿ ਦੋਨਾਂ ਸੰਘਰਸ਼ੀਲ ਧਿਰਾਂ ਵਿੱਚੋਂ ਮੰਦਬੁੱਧੀ ਅਨਸਰਾਂ ਨੇ ਰੱਜ ਕੇ ਇੱਕ ਦੂਜੇ ਦਾ ਨੁਕਸਾਨ ਕੀਤਾ। ਬਹੁਤੇ ਅਗਾਂਹ ਵਧੂ ਅਖਵਾਉਂਦੇ ਨਾਸਤਿਕ ਨਕਸਲੀਆਂ ਨੂੰ ਖਾਲਸਾਈ ਲਹਿਰ ਜਿੱਥੇ ਰੂੜੀਵਾਦੀ ਜਾਂ ਫਾਸ਼ਿਸਟ ਦਿਖਾਈ ਦਿੰਦੀ ਸੀ, ਉੱਥੇ ਖਾੜਕੂ ਧਿਰਾਂ ਨੂੰ ਮਾਰਕਸੀ ਸਿਧਾਂਤ ਸ਼ੈਤਾਨ ਦੀਆਂ ਆਇਤਾਂ ਤੋਂ ਘੱਟ ਦਿਖਾਈ ਨਹੀਂ ਸੀ ਦੇ ਰਿਹਾ। ਉੱਤੋਂ ਕੱਚ ਘਰੜ ਖਾੜਕੂਆਂ ਤੇ ਕਾਮਰੇਡ ਦਰਸ਼ਨ ਵਰਗੇ ਵਿਕਾਊ ਮਾਲਾਂ ਨੇ ਸਰਕਾਰੀ ਕੰਮ ਖੁਦ ਕਰਨ ਦਾ ਬੀੜਾ ਚੁੱਕਿਆ ਹੋਇਆ ਸੀ। ਉਹ ਕਾਮਰੇਡਾ ਕਮਾਲ ਕਰਤੀ, ਨਿਸ਼ਾਨਾ ਬੜਾ ਫੁੰਡਿਆ। ਮੈਂ ਰਾਸ਼ਟਰਪਤੀ ਨੂੰ ਸਿਫਾਰਸ਼ ਕਰਾਂਗਾ, ਤੈਨੂੰ ਬਹਾਦਰੀ ਪੁਰਸਕਾਰ ਨਾਲ ਸਨਮਾਨਿਤ ਕਰਵਾਵਾਂਗੇ। ਸੰਧੂ ਨੇ ਕਾਮਰੇਡ ਨੂੰ ਥਾਪੀ ਦਿੱਤੀ, ਨਾ ਪੁਰਸਕਾਰ ਮੈਂ ਡਾਂਗ 'ਚ ਨਹੀਂ ਲੈਣਾ, ਅਗਲਿਆਂ ਨੇ ਗੋਲਡ ਮੈਡਲ ਜ਼ਰੂਰ ਪਾ ਦੇਣਾ, ਮੇਰੀ ਸੁਰੱਖਿਆ ਦਾ ਇੰਤਜ਼ਾਮ ਕਰੋ। ਕਾਮਰੇਡ ਨੂੰ ਖਾੜਕੂਆਂ ਦੇ ਊਂਠ ਵਰਗੇ ਖੌਰ ਦਾ ਪਤਾ ਸੀਗਾ। ਨਕਸਲੀ ਲਹਿਰ ਵੇਲੇ ਉਹ ਖੁਦ ਬਦਲਾ ਲਊ ਮਾਨਸਿਕਤਾ ਦਾ ਸ਼ਿਕਾਰ ਰਿਹਾ ਸੀ। ਇਹ ਵੀ ਕਿਹੜੀ ਗੱਲ ਹੋਈ, ਆਹ ਫੜ ਦੋ ਐਸ ਐਲ ਆਰਾਂ, ਲਾਇਸੈਂਸ ਤੇਰੇ ਕੋਲ ਹੈਗਾ ਹੀ ਹੈ, ਆਹ ਉੱਤੇ ਚੜਵਾ ਲਈ, ਮੈਂ ਡੀਸੀ ਨੂੰ ਸਿਫਾਰਿਸ਼ ਕਰ ਦਿੰਦਾ। ਸੰਧੂ ਨੇ ਮਾਲਖਾਨੇ ਵਿੱਚੋਂ ਮੁਨਸ਼ੀ ਨੂੰ ਕਹਿ ਕੇ ਇੱਕ ਚਾਰ ਸੌ ਪਚਵੰਜਾ ਬੋਰ ਦਾ ਰਿਵਾਲਵਰ ਕਾਮਰੇਡ ਦੇ ਹੱਥ ਫੜਾ ਦਿੱਤਾ। ਸਮਾਨ ਤਾਂ ਠੀਕ ਹੈ, ਪਰ ਚਲਾਊ ਕਿਹੜਾ? ਤੁਸੀਂ ਇਉਂ ਕਰੋ, ਦੋ ਮੁੰਡੇ ਹੋਰ ਦੇ ਦਿਓ ਅਸਾਲਟਾਂ ਵਾਲੇ। ਕਾਮਰੇਡ ਚੰਗੀ ਤਰ੍ਹਾਂ ਜਾਣਦਾ ਸੀ ਵੀ ਸਿਰਾਂ ਬਿਨਾਂ ਹਥਿਆਰਾਂ ਦੀ ਗਿਣਤੀ ਦਾ ਕੋਈ ਫਾਇਦਾ ਨਹੀਂ ਹੈਗਾ। ਚੰਗਾ ਠੀਕ ਹੈ, ਜੀਤੇ ਤੇ ਕਾਲੇ ਨੂੰ ਭੇਜ ਦਿਓ। ਐਸਐਸਪੀ ਸੰਧੂ ਨੇ ਆਪਣੇ ਨਿੱਜੀ ਬਾਡੀਗਾਰਡਾਂ ਵਿੱਚੋਂ ਦੋ ਮੁੰਡਿਆਂ ਦੀ ਡਿਊਟੀ ਕਾਮਰੇਡ ਨਾਲ ਲਗਾ ਦਿੱਤੀ। ਰਿਵਾਲਵਰ ਕਾਮਰੇਡ ਦੇ ਡੱਬ ਵਿੱਚ ਤੁੰਨ ਲਿਆ। ਇੱਕ ਸੈਲਫ ਲੋਡਿੰਗ ਰਾਈਫਲ ਹੱਥ ਵਿੱਚ ਫੜ ਲਈ ਅਤੇ ਦੂਸਰੀ ਧੂਤੇ ਨੇ ਮੋਢੇ ਵਿੱਚ ਪਾ ਲਈ। ਦੋ ਅਸਾਲਟਾਂ ਵਾਲੇ ਮੁੰਡੇ ਲੈ ਕੇ ਕਾਮਰੇਡ ਨੇ ਲੰਡੀ ਜੀਪ ਸਟਾਰਟ ਕੀਤੀ ਅਤੇ ਪਿੰਡ ਆਣ ਵੜਿਆ ਉਹ। ਕਾਮਰੇਡ ਦਰਸ਼ਨ ਦੀਆਂ ਰੁਚੀਆਂ ਪਹਿਲਾਂ ਵੀ ਚੰਗੀਆਂ ਨਹੀਂ ਸੀ, ਪਰ ਸਰਕਾਰੀ ਹਥਿਆਰਾਂ ਦੇ ਹੱਥ ਆ ਜਾਣ ਨਾਲ ਉਹ ਹੋਰ ਵੀ ਆਫਰ ਗਿਆ।
ਇੱਧਰ ਛੀਨੇ ਅਤੇ ਉਸਦੇ ਸਾਥੀਆਂ ਦੀਆਂ ਅੱਖਾਂ ਵਿੱਚ ਕਾਮਰੇਡ ਭਖੜੇ ਦੇ ਕੰਡੇ ਵਾਂਗ ਚੁਭਣ ਲੱਗ ਪਿਆ ਸੀ। ਇੱਕ ਦਿਨ ਆਥਣੇ ਸੂਰਜ ਢਲਦਿਆਂ ਕਾਮਰੇਡ ਦਾ ਦਰਵਾਜ਼ਾ ਖੜਕਿਆ। ਕਾਮਰੇਡ ਸਾਹਿਬ, ਬਾਹਰੋਂ ਭਾਰੀ ਆਵਾਜ਼ ਉੱਭਰੀ। ਕਿਹੜਾ ਕੰਜਰ ਐ ਇਸ ਵੇਲੇ? ਕਾਮਰੇਡ ਨੇ ਰਿਵਾਲਵਰ ਹੱਥ ਵਿੱਚ ਫੜ ਲਿਆ। ਕਾਮਰੇਡ ਨਸ਼ੇ ਨਾਲ ਡੱਕਿਆ ਚੁਬਾਰੇ ਵਿੱਚੋਂ ਹੀ ਬੋਲਿਆ, ਦਰਵਾਜ਼ਾ ਖੋਲ੍ਹੋ। ਆਵਾਜ਼ ਦੁਬਾਰਾ ਗੂੰਜੀ। ਮੈਂ ਦੇਖਦਾ ਸਰਦਾਰਾ। ਧੂਤੇ ਨੇ ਐਸ ਐਲ ਆਰ ਲੋਡ ਕਰ ਲਈ। ਕਾਮਰੇਡ ਦੇ ਅਲਸ਼ੀਸ਼ਨ ਕੁੱਤਿਆਂ ਨੇ ਵਿਹੜੇ ਵਿੱਚ ਭੜਥੂ ਪਾਇਆ ਪਿਆ ਸੀ। ਨਾ, ਦਰਵਾਜ਼ਾ ਨਹੀਂ ਖੋਲ੍ਹਣਾ, ਰੁਕੋ। ਧੂਤੇ ਨੇ ਨਾਂਹ ਵਿੱਚ ਸਾਗ ਵਾਲੀ ਤੌੜੀ ਜਿੱਡਾ ਸਿਰ ਫੇਰ ਦਿੱਤਾ। ਉਹਨਾਂ ਕੋਲ ਹਥਿਆਰ ਨੇ, ਮੈਂ ਦਰਵਾਜ਼ੇ ਦੀ ਜਾਲੀ ਥਾਣੀ ਦੀ ਨਾਲੀ ਦੇਖੀ ਐ। ਉਹਦੇ ਸਿਰੇ ਤੇ ਵੱਡੀ ਸਾਰੀ ਮੱਖੀ ਲੱਗੀ ਸੀ ਨਿਸ਼ਾਨਾ ਲਾਉਣ ਵਾਲੀ। ਧੂਤੇ ਨੇ ਅਸਾਲਟ ਨੂੰ ਆਪਣੀ ਭਾਸ਼ਾ ਵਿੱਚ ਅਨੁਵਾਦ ਕਰਕੇ ਦੱਸਿਆ। ਕੀ ਕੀਤਾ ਜਾਵੇ ਫਿਰ? ਕਾਮਰੇਡ ਦੇ ਮੂੰਹ ਤੇ ਪਿਲਤਣ ਝਲਕ ਰਹੀ ਸੀ। ਹਾਲੇ ਉਹ ਕੁਝ ਸੋਚ ਹੀ ਰਿਹਾ ਸੀ ਕਿ ਇੱਕ ਪਰਛਾਵਾਂ ਕੰਧ ਟੱਪਣ ਦੀ ਕੋਸ਼ਿਸ਼ ਕਰਨ ਲੱਗਾ। ਕਾਮਰੇਡ ਨੇ ਕੰਧ ਉੱਤੇ ਮੋਟਾ-ਮੋਟਾ ਕੱਚ ਲਗਾਇਆ ਹੋਇਆ ਸੀ, ਜਿਸ ਦਾ ਚੜ੍ਹਨ ਵਾਲੇ ਨੇ ਖਿਆਲ ਨਹੀਂ ਕੀਤਾ। ਉਸ ਦੇ ਦੋਨੋਂ ਹੱਥ ਜ਼ਖਮੀ ਹੋ ਗਏ ਉਹਦੇ। ਉਹ ਭਾਊ ਧਿਆਨ ਨਾਲ, ਕੰਧ ਤੇ ਕੱਚ ਲੱਗਿਆ ਈ। ਹਾਲੇ ਇਹ ਸ਼ਬਦ ਮੁੰਡੇ ਦੇ ਮੂੰਹ ਵਿੱਚ ਹੀ ਸਨ ਕਿ ਕਾਮਰੇਡ ਦੀ ਐਸ ਐਲ ਆਰ ਨੇ ਭਿਆਨਕ ਅੱਗ ਕੱਢੀ ਅਤੇ ਕੰਧ ਤੇ ਚੜ੍ਹੇ ਮੁੰਡੇ ਦੇ ਖੱਬੇ ਮੋਢੇ ਵਿੱਚ ਚੀਰ ਪੈ ਗਿਆ। ਪਰ ਮੁੰਡਾ ਫੇਰ ਵੀ ਕਾਮਰੇਡ ਦੀ ਕੰਧ ਟੱਪ ਕੇ ਵਿਹੜੇ ਵਿੱਚ ਆਣ ਉਤਰਿਆ। ਭਿੰਦੇ ਰਹਿਣ ਦੇ ਯਾਰ, ਪਿੱਛੋਂ ਆਵਾਜ਼ ਆਈ ਅਤੇ ਖਾੜਕੂਆਂ ਨੇ ਵੀ ਜਵਾਬੀ ਫਾਇਰ ਖੋਲ੍ਹ ਦਿੱਤਾ। ਖਾੜਕੂਆਂ ਵੱਲੋਂ ਆਈਆਂ ਗੋਲੀਆਂ ਨੇ ਕਾਮਰੇਡ ਦੇ ਅਸਾਲਟਾਂ ਵਾਲੇ ਬਾਡੀਗਾਰਡਾਂ ਵਿੱਚੋਂ ਇੱਕ ਢਾਹ ਲਿਆ। ਓਏ ਧੂਤਿਆ, ਵਾਇਰਲੈਸ ਕਰ ਸੰਧੂ ਨੂੰ, ਕਾਮਰੇਡ ਨੇ ਚੰਘਿਆੜ ਮਾਰੀ। ਦੋਵਾਂ ਧਿਰਾਂ ਵੱਲੋਂ ਪੌਣਾ ਘੰਟਾ ਗੋਲੀਆਂ ਦਾ ਵਟਾਂਦਰਾ ਹੁੰਦਾ ਰਿਹਾ। ਭਾਊ ਲਾਈਟਾਂ ਆਉਣ ਡਈਆਂ ਨੇ, ਇੱਕ ਮੁੰਡੇ ਨੇ ਫਾਰਮ ਹਾਊਸ ਵੱਲ ਆ ਰਹੀਆਂ ਗੱਡੀਆਂ ਦੀਆਂ ਲਾਈਟਾਂ ਵੱਲ ਸਾਥੀ ਦਾ ਧਿਆਨ ਦਵਾਇਆ। ਬਾਹਰੋਂ ਲੜ ਰਹੇ ਮੁੰਡੇ ਵਾਪਸ ਚਲੇ ਗਏ, ਪਰ ਅੰਦਰ ਵਿਹੜੇ ਵਿੱਚ ਕੁੱਦਿਆ ਭਿੰਦਾ ਕਾਮਰੇਡ ਦੇ ਦੋਨਾਂ ਕੁੱਤਿਆਂ ਨੂੰ ਮਾਰ ਕੇ ਆਪਣੇ ਜ਼ਖਮੀ ਸਰੀਰ ਨੂੰ ਘਸੀਟਦਾ ਹੋਇਆ ਕਾਮਰੇਡ ਦੇ ਕੋਠੇ ਦੀਆਂ ਪੌੜੀਆਂ ਚੜ੍ਹ ਆਇਆ। ਸੋ ਦੋਸਤੋ, ਇਹ ਸੀ ਖੇਤ ਜੋ ਮਾਂਡਿਓ ਸੂਰਮਾ ਨਾਵਲ ਦਾ ਭਾਗ ਉੱਨੀਵਾਂ ਤੇ ਭਾਗ ਵੀਹਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।